ਸ਼ਹੀਦ ਦਰਬਾਰ ਸਾਹਿਬ ਦੇ ਪਵਿੱਤਰ ਧਰਤੀ ਉੱਪਰ ਹੋ ਰਹੇ ਚਮਤਕਾਰ ਕਦੇ ਵੀ ਕਿਸੇ ਤੋਂ ਲੁਕੇ ਨਹੀਂ ਕਿਉਂਕਿ ਇਹਨਾਂ ਦਾ ਕੋਈ ਨਾ ਕੋਈ ਸਬੂਤ ਜਿਹੜਾ ਰਹਿ ਜਾਂਦਾ ਹੈ ਜਾਂ ਤਾਂ ਫਿਰ ਵੀਡੀਓ ਸਬੂਤ ਬਣ ਜਾਂਦੀ ਹੈ ਤੇ ਜਾਂ ਫਿਰ ਮੌਕੇ ਦੇ ਉੱਤੇ ਜੋ ਮੌਜੂਦ ਸੀ ਉਹ ਸਬੂਤ ਬਣ ਜਾਂਦੇ ਇੱਕ ਅਜਿਹੀ ਘਟਨਾ ਦਾ ਜ਼ਿਕਰ ਅੱਜ ਤੁਹਾਡੇ ਨਾਲ ਕਰਨ ਜਾ ਰਿਹਾ ਇੱਕ ਘਟਨਾ ਬਿਲਕੁਲ ਹੀ ਸੱਚੀ ਹੈ ਇਸ ਘਟਨਾ ਨੂੰ ਪੱਲਿਓਂ ਤੋਂ ਨਹੀਂ ਬਣਾਇਆ ਗਿਆ ਬਲਕਿ ਇਹ ਪੂਰੀ ਘਟਨਾ ਪੰਜਾਬ ਦੇ ਪਟਿਆਲਾ ਦੀ ਹੈ ਇੱਥੋਂ ਦੀ ਰਹਿਣ ਵਾਲੀ ਬੀਬੀ ਨੇ ਹੀ ਇਹ ਪੂਰੀ ਘਟਨਾ ਦਾ ਜ਼ਿਕਰ ਮੀਡੀਆ ਦੇ ਨਾਲ ਕੀਤਾ ਸੀ ਤੇ ਅੱਜ ਇਸ ਘਟਨਾ ਬਾਰੇ ਅਸੀਂ ਤੁਹਾਡੇ ਨਾਲ ਵੀ ਜ਼ਿਕਰ ਕਰ ਰਹੇ ਹਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਖਾਸ ਤੌਰ ਤੇ ਉਹਨਾਂ ਤੱਕ ਸ਼ੇਅਰ ਕਰਿਓ ਜਿਨ੍ਹਾਂ ਦੇ ਘਰ ਦੇ ਵਿੱਚ ਬੱਚਾ ਨਹੀਂ ਹੈ ਜਾਂ ਆਪਣੇ ਘਰ ਦੇ ਵਿੱਚ ਜੋ ਔਰਤਾਂ ਪਰੇਸ਼ਾਨ ਰਹਿੰਦੀਆਂ ਉਹਨਾਂ ਦੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ ਪੰਜਾਬ ਤੋਂ ਪਰਦੇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੁਹਾਨੂੰ ਹਰ ਰੋਜ਼ ਇੱਕ ਨਾ ਇੱਕ ਅਜਿਹੀ ਚਮਤਕਾਰੀ ਘਟਨਾ ਬਾਰੇ ਅਸੀਂ ਜਾਣਕਾਰੀ ਦਿੰਦੇ ਰਹਾਂਗੇ ਤਾਂ ਗੱਲ ਕਰ ਰਹੇ ਸੀ ਪਟਿਆਲਾ ਦੀ ਇੱਕ ਬੀਬੀ ਦੇ ਬਾਰੇ ਬੀਬੀ ਦਾ ਨਾਮ ਹੈ ਬਲਬੀਰ ਕੌਰ ਇੱਕ ਘਟਨਾ ਉਹਨਾਂ ਦੇ ਵੱਲੋਂ ਖੁਦ ਆਪਣੀ ਜ਼ੁਬਾਨੀ ਹੀ ਮੀਡੀਆ ਦੇ ਨਾਲ ਰੂਬਰੂ ਹੋ ਕੇ ਸਾਂਝੀ ਕੀਤੀ ਗਈ ਹੈ ਤਾਂ ਅਸਲ ਬਲਬੀਰ ਕੌਰ ਦੇ ਘਰ ਖੁਸ਼ੀਆਂ ਤਾਂ ਬਹੁਤ ਸੀ ਪਰ ਉਹਨਾਂ ਦੇ ਘਰ ਦੁੱਖ ਜਿਹੜੇ ਨੇ ਇੱਕ ਵਾਰ ਆਣ ਖਲੋਂਦੇ ਨੇ ਇਕਟ ਨ ਉਹ ਦੁੱਦੀ ਹੈ ਜਦੋਂ ਬਲਬੀਰ ਖੋੜ ਦੇ ਘਰ ਪੂਰੇ 3 ਤੋਂ 4 ਸਾਲਾਂ ਤੱਕ ਕੋਈ ਵੀ ਪਚਾ ਨਹੀਂ ਹੋਇਆ ਰਿਸ਼ਤੇਦਾਰਾਂ ਨੇ ਜਿਹੜੀ ਜਗ੍ਹਾ ਦਸਤੀ ਬਲਬੀਰ ਖੋੜ ਆਪਣੇ ਪਤੀ ਦੇ ਨਾਲ ਉੱਥੇ ਜਾਣ ਲੱਗੇ ਉਹਨਾਂ ਨੇ ਪਖੰਡੀ ਸਾਧਾਂ ਦੇ ਡੇਰੇ ਦੱਸੇ ਤਾਂ ਮਾਂ ਦੀ ਮਮਤਾ ਸੀ ਬੱਚਾ ਚਾਹੀਦਾ ਸੀ ਜਿਸ ਕਰਕੇ ਉਹ ਹਰ ਡੇਰੇ ਦੇ ਉੱਤੇ ਜਾਣ ਲੱਗ ਪਈ ਪਰ ਇੱਕ ਦਿਨ ਉਸ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਕਿਉਂ ਨਾ ਸ੍ਰੀ ਦਰਬਾਰ ਸਾਹਿਬ ਜਾਵਾਂ ਕੀ ਪਤਾ ਧੰਗੁਰੂ ਰਾਮਦਾਸ ਜੀ ਮੇਰੀ ਮਹੀਮਾ ਸੁਣ ਹੀ ਲੈਣ ਮੈਂ ਉਹਨਾਂ ਦੇ ਦਵਾਰ ਤੇ ਜਾਵਾਂਗੀ ਮੈਂ ਉਹਨਾਂ ਤੋਂ ਜਾ ਕੇ ਬੱਚਾ ਮੰਗਾਂਗੀ ਤਾਂ ਐਸੇ ਦੌਰਾਨ ਪਤੀ ਪਤਨੀ ਦੋਵੇਂ ਸ਼੍ਰੀ ਦਰਬਾਰ ਸਾਹਿਬ ਚਾਉਂਦੇ ਆ ਤਾਂ ਜਦੋਂ ਉਹ ਮੱਥਾ ਟੇਕਣ ਵਾਸਤੇ ਲਾਈਨ 'ਚ ਲੱਗੇ ਹੁੰਦੇ ਆ ਤਾਂ ਬਲਬੀਰ ਕੌਰ ਦਰਸ਼ਨੀ ਜੋੜੀ ਦੇ ਕੋਲ ਖੜ ਕੇ ਆਪਣੀ ਚੁੰਨੀ ਦਾ ਪੱਲਾ ਅੱਡ ਕੇ ਉੱਚੀ ਉੱਚੀ ਰੋ ਰਹੀ ਸੀ ਤੇ ਸਾਰੀਆਂ ਸੰਤਾਂ ਉਸ ਨੂੰ ਦੇਖ ਰਹੀਆਂ ਸੀ ਇਸ ਵੇਲੇ ਉਹ ਪਰਮਾਤਮਾ ਦੇ ਕੋਲੋਂ ਇੱਕ ਬੱਚੇ ਦੀ ਦਾਤਮਾ ਕਰ ਰਹੀ ਸੀ ਮਥਾ ਦੇਖ ਕੇ ਜਦੋਂ ਵਾਪਸ ਆਈ ਤਾਂ ਉਹ 베ਰੀ ਹੇਠਾਂ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਈ। ਜਾਪ ਕਰਦਿਆਂ ਹੀ ਇੱਕ ਉੱਚਾ ਲੰਬਾ ਸਿੰਘ ਆਇਆ ਤੇ 베ਰੀ ਨੂੰ ਹਲਹੁਣ ਲੱਗਿਆ। ਸ਼ਾਇਦ ਉਹ 베ਰ ਤੋੜ ਰਿਹਾ ਸੀ। ਤਾਂ ਇਸੇ ਦੌਰਾਨ 베ਰੀ ਦੇ ਤਿੰਨ ਪੱਤੇ ਆ ਕੇ ਬਲਬੀਰ ਕੌਰ ਦੀ ਝੋਲੀ ਦੇ ਵਿੱਚ ਟਿੱਕੇ ਜਿਸ ਨੂੰ ਬਲਬੀਰ ਕੌਰ ਨੇ ਪ੍ਰਸ਼ਾਦ ਸਮਝ ਕੇ ਛਕ ਲਿਆ। ਉਸ ਤੋਂ ਬਾਅਦ ਉਹ ਫਿਰ ਤੋਂ ਜਿਹੜਾ ਅੱਗੇ ਵਧ ਰਹੀ ਸੀ ਦਸ਼ਨੀ ਜੋੜੀ ਦੇ ਵੱਲ ਜਦੋਂ ਉਹ ਗਈ ਤਾਂ ਇਸੇ ਦੌਰਾਨ ਇੱਕ ਚਿੜੀ ਆਈ ਤੇ ਉਸ ਨੇ ਗੁਲਾਬ ਦੇ ਪੱਤੇ ਦੀਆਂ ਤਿੰਨ ਜਿਹੜੀਆਂ ਪੱਤੀਆਂ ਹੁੰਦੀਆਂ ਨੇ ਉਹ ਆ ਕੇ ਬਲਬੀਰ ਕੌਰ ਦੀ ਚੁੰਨੀ ਦੇ ਵਿੱਚ ਛੁੱਟ ਦਿੱਤੀਆਂ ਇਹ ਕੋਈ ਇਤਿਫਾਕ ਤਾਂ ਨਹੀਂ ਹੋ ਸਕਦਾ ਸੀ ਪਰ ਬਲਬੀਰ ਕੌਰ ਨੇ ਇਸ ਨੂੰ ਆਮ ਜਹੀ ਗੱਲ ਸਮਝ ਕੇ ਪ੍ਰਸ਼ਾਸ ਸਮਝ ਕੇ ਸ਼ੱਕ ਲਿਆ ਤੇ ਸਵਾ ਖੀ ਮਹੀਨੇ ਦੇ ਵਿੱਚ ਜਿਹੜਾ ਵੱਡਾ ਚਮਤਕਾਰ ਦੇਖਣ ਨੂੰ ਮਿਲਿਆ ਕਿ ਸਵਾ ਮਹੀਨੇ ਦੇ ਅੰਦਰ ਅੰਦਰ ਬਲਬੀਰ ਕੌਰ ਦੀ ਪ੍ਰੈਗਨਨਸੀ ਰਿਪੋਰਟ ਜਿਹੜੀ ਹੈ ਬਿਲਕੁਲ ਪੋਜ਼ਿਟਿਵ ਆ ਤੇ ਕੁਝ ਮਹੀਨਿਆਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਪੇਟ ਦੇ ਵਿੱਚ ਤਿੰਨ ਬੱਚੇ ਆ ਤਾਂ ਡਾਕਟਰਾਂ ਨੇ ਉਸ ਦੀ ਜਾਨ ਨੂੰ ਖਤਰਾ ਦੱਸਿਆ ਤੇ ਨਾਲ ਹੀ ਕਿਹਾ ਕਿ ਕੋਈ ਵੀ ਚਾਂਸ ਨਹੀਂ ਹੈ ਕਿ ਤੁਹਾਡੇ ਤਿੰਨਾਂ ਬੱਚਿਆਂ ਦੇ ਵਿੱਚੋਂ ਇੱਕ ਵੀ ਬੱਚਾ ਬਚ ਸਕੇ ਡਾਕਟਰ ਦੀ ਗੱਲ ਸੁਣ ਕੇ ਬਲਬੀਰ ਕੌਰ ਘਰ ਆਈ ਤੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਅਰਦਾਸ ਕੀਤੀ ਤੇ ਕਿਹਾ ਕਿ ਪ੍ਰਮਾਤਮਾ ਤੂੰ ਹੀ ਇਹਨਾਂ ਬੱਚਿਆਂ ਨੂੰ ਮੈਨੂੰ ਸੌਂਪਿਆ ਤੇ ਹੁਣ ਇਹਨਾਂ ਦਾ ਰਖਵਾਲਾ ਵੀ ਤੂੰ ਹੀ ਹੈ ਕੁਝ ਸਮੇਂ ਬਾਅਦ ਬਲਬੀਰਕੋਟ ਦੇ ਘਰ ਤਿੰਨ ਬਿਲਕੁਲ ਤੰਦੋ ਤੰਦਰੁਸਤ ਬੱਚਿਆਂ ਨੇ ਜਿਹੜਾ ਜਨਮ ਲਿਆ ਜੀ ਹਾਂ ਤਰੋਤਾਜ਼ਾ ਬੱਚੇ ਸੀ ਜਿਨ੍ਹਾਂ ਨੇ ਬਲਬੀਰਕੋਟ ਦੇ ਘਰ ਦੇ ਵਿੱਚ ਜਨਮ ਲਿਆ ਤੇ ਆ ਜੋ ਬੱਚੇ ਤੀਜੀ ਤੀਜੀ ਜਮਾਤ ਦੇ ਵਿੱਚ ਪੜ੍ਹਨ ਤੇ ਬਿਲਕੁਲ ਹੀ ਤੰਦਰੁਸਤ ਤੇ ਬਹੁਤ ਹੀ ਸੋਹਣੇ ਸਰਦਾਰ ਵੀ ਨੇ ਤਾਂ ਇਸ ਵੀਡੀਓ ਨੂੰ ਕਰਦੇ ਹੁਣ ਵੱਤ ਉਹ ਸ਼ੇਅਰ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਵਾਰ ਦੇ ਉੱਤੇ ਕੋਈ ਵੀ ਖਾਲੀ ਨਹੀਂ ਜਾਂਦਾ ਖਾਲੀ ਆਉਂਦਾ ਜ਼ਰੂਰ ਆ ਪਰ ਕਦੀ ਵਾਪਸ ਖਾਲੀ ਨਹੀਂ ਜਾਂਦਾ